ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਇੱਕ ਅੱਜ ਨਿੱਜੀ ਅਖਬਾਰ ਵਿੱਚ ਖਬਰ ਲੱਗੀ ਹੈ ਕਿ ਅਤੀ ਸਤਿਕਾਰਯੋਗ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਜੀ, ਜਿਹੜੇ ਕਿ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਨੇ ਡੇਰੇ ਦੇ, ਉਹਨਾਂ ਨੇ ਇੱਕ ਬਿਆਨ ਲਗਾਇਆ ਵਾ ਕਿਸੇ ਨਿੱਜੀ ਅਖਬਾਰ ਵਿੱਚ। ਮੈਨੂੰ ਤਾਂ ਪੜ੍ਹ ਕੇ ਬੜੀ ਹੈਰਾਨੀ ਹੋਈ ਵੀ ਬਾਬਾ ਜੀ ਕਿੱਧਰ ਨੂੰ ਚੱਲ ਪਏ। ਬਈ ਉਹ ਬਿਆਨ ਇਹ ਆ ਕਿ ਜਿਹੜੇ ਬੰਦੀ ਸਿੰਘ ਆ, ਬੰਦੀ ਅੱਤਵਾਦੀ ਆ, ਉਹਨਾਂ ਨੂੰ ਰਿਹਾ ਕਰਾਉਣ ਦਾ ਯਤਨ ਕਰ ਰਹੇ ਆ ਤੇ ਅੱਗੇ ਵੀ ਕਰਾਂਗੇ। ਮੈਂ ਸਭ ਤੋਂ ਪਹਿਲਾਂ Gursimran Singh Mand ਇਸ ਬਿਆਨ ਦੀ ਨਿੰਦਾ ਕਰਦਾ ਵਾਂ। ਮੈਂ ਬਾਬਾ ਜੀ ਨੂੰ ਪੁੱਛਣਾ ਚਾਹੁੰਦਾ ਵਾਂ, ਮਹਾਰਾਜ ਜੀ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਤੁਸੀਂ ਗੁਰਬਾਣੀ ਨਾਲ ਜੋੜਨਾ ਲੋਕਾਂ ਨੂੰ, ਤੁਹਾਡਾ ਕੰਮ ਆ ਗੁਰਬਾਣੀ ਨੂੰ ਪ੍ਰਚਾਰ ਤੇ ਪ੍ਰਸਾਰ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ। ਪਹਿਲਾਂ ਵੀ ਤੁਸੀਂ ਕਰਦੇ ਆ ਰਹੇ ਹੋ, ਤੁਸੀਂ ਕਿਹੜੇ ਚੱਕਰ 'ਚ ਪੈ ਗਏ ਬਾਬਾ ਜੀ? ਇਹ ਬਹੁਤ ਮਾੜੀ ਗੱਲ ਕਰ ਰਹੇ ਹੋ ਤੁਸੀਂ ਬਾਬਾ ਜੀ। ਮੈਂ ਜਾਤੀ ਤੌਰ ਤੇ ਤੁਹਾਨੂੰ ਮਾੜੀ ਗੱਲ ਕਹਿ ਰਿਹਾ। ਮੇਰੇ ਬਾਬਾ ਜੀ, ਉਹ ਅੱਤਵਾਦੀ ਨੇ ਜਿਹੜੇ ਜੇਲ੍ਹਾਂ 'ਚੋਂ ਬਾਹਰ ਆ ਕੇ ਤਰੀਕਾਂ ਦੇ ਕਹਿੰਦੇ ਸੀ, ਖਾਲਿਸਤਾਨ ਦੀਆਂ ਗੱਲਾਂ ਕਰਦੇ ਸੀ, ਕਦੇ ਕਹਿੰਦੇ ਸੀ ਅਸੀਂ ਝੁਕਾਂਗੇ ਨਹੀਂ, ਅਸੀਂ ਮਰ ਜਾਂਗੇ। ਅੱਜ ਗਾਹੇ ਬਗਾਹੇ ਕਦੇ ਸੰਤਾਂ ਤੋਂ, ਕਦੇ ਕਿਸੇ ਤੋਂ, ਕਦੇ SGPC ਤੋਂ ਬਿਆਨ ਲਵਾਉਂਦੇ ਪਏ ਨੇ ਬਈ ਤਰਲੋ ਮਛਲੀ ਹੋਏ ਨੇ ਅੱਤਵਾਦੀ। ਸਾਡੇ ਹਿਸਾਬ ਨਾਲ ਨਾ ਬਲਵੰਤ ਰਾਜੋਆਣਾ, ਨਾ ਰਾਜੋਆਣਾ, ਨਾ ਹਵਾਰਾ, ਨਾ ਭਿਉਰਾ ਜਾਂ ਹੋਰ ਲੋਕ ਅੱਤਵਾਦੀ ਰਿਹਾ ਨਹੀਂ ਹੋਣੇ ਚਾਹੀਦੇ। ਇਹਨਾਂ ਨੇ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਨੂੰ ਸ਼ਹੀਦ ਕੀਤਾ। ਪਹਿਲਾਂ ਨਹੀਂ ਪਤਾ ਸੀ ਇਹਨਾਂ ਨੂੰ 22-23 ਸਾਲ ਦੀ ਉਮਰ ਵਿੱਚ ਅਸੀਂ ਮੁੱਖ ਮੰਤਰੀ ਬੇਅੰਤ ਸਿੰਘ ਜੀ ਨੂੰ ਸ਼ਹੀਦ ਕਰ ਰਹੇ ਹਾਂ ਜਾਂ ਨਾਲ 17 ਬੰਦਿਆਂ ਨੂੰ ਸ਼ਹੀਦ ਕਰ ਰਹੇ ਹਾਂ। ਇਸ ਕਰਕੇ ਮੈਂ ਇਹਨਾਂ ਨੂੰ ਹਰ ਸਮੇਂ ਕੇਂਦਰ ਸਰਕਾਰ ਅੱਗੇ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅੱਗੇ ਬੇਨਤੀ ਕਰਦਾ ਪਿਆ, ਕੇਂਦਰ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਅੱਗੇ, ਵੀ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਕਿਉਂਕਿ ਜਦੋਂ ਬਾਹਰ ਕੋਈ ਵੀ ਕਤਲ ਕਰਦਾ ਵਾ ਫੋਰਨ ਕੰਟਰੀ ਵਿੱਚ, ਉਹ ਕਦੇ ਵੀ ਸਜ਼ਾ ਤੋਂ ਬਾਅਦ ਕੋਈ ਅਪੀਲ ਦਲੀਲ ਨਹੀਂ, ਚੱਲੀ ਚੱਲ ਪੁੱਤ, 80 ਸਾਲ 90 ਸਾਲ ਸਜ਼ਾ ਹੁੰਦੀਆਂ ਨੇ। ਮੈਂ ਤਾਂ ਇਹ ਕਹਿਣਾ, ਇਹਨਾਂ ਦੇ ਪਿੱਛੇ ਨਾ SGPC ਆਵੇ, ਨਾ ਕੋਈ ਨਾ ਆਵੇ, ਕੋਈ ਵਕੀਲ ਨਾ ਕਰੇ। ਇਹਨਾਂ ਨੂੰ ਕੁੱਤੇ ਦੀ ਮੌਤ ਮਰਨਾ ਚਾਹੀਦਾ, ਰਾਜੋਆਣੇ ਵਰਗੇ ਉਹਨਾਂ ਨੂੰ, ਹਵਾਰੇ ਵਰਗੇ ਉਹਨਾਂ ਨੂੰ। ਆਹ ਮੋਹਾਲੀ ਮੋਰਚਾ, ਅਸੀਂ ਚੰਡੀਗੜ੍ਹ ਤੋਂ ਆ ਰਹੇ ਹਾਂ, ਮੋਹਾਲੀ ਮੋਰਚਾ ਲਾਇਆ, ਕਿਵੇਂ ਗੰਦ ਪਾਇਆ ਇਹਨਾਂ ਨੇ ਲੋਕਾਂ ਦੀ। ਜਿਹੜੀ ਪੰਜਾਬ ਦਾ ਦਿਲ ਮੋਹਾਲੀ ਆ, ਇੱਥੇ ਆਬੋ ਹਵਾ ਖਰਾਬ ਕੀਤੀ ਵੀ ਇਹਨਾਂ ਨੇ, ਲੋਕਾਂ ਦਾ ਜੀਣਾ ਦੁੱਭਰ ਕੀਤਾ ਪਿਆ ਜਿਹੜੇ ਸੈਰ ਕਰਨ ਵਾਲੇ। ਇਸ ਕਰਕੇ ਮੈਂ ਬਾਬਾ ਜੀ ਤੁਹਾਡੇ ਅੱਗੇ ਬੇਨਤੀ ਕਰਦਾ, ਪੱਲਾ ਅੱਡ ਕੇ ਬੰਦੀ ਸਿੰਘਾਂ ਬਾਰੇ ਗੱਲ ਨਾ ਕਰੋ, ਅੱਤਵਾਦੀਆਂ ਬਾਰੇ। ਇਹਨਾਂ ਨੂੰ ਰਿਹਾ ਨਹੀਂ ਕਰਾਉਣਾ, ਇਹਨਾਂ ਦੀ ਰਿਹਾ ਦੀ ਅਪੀਲ ਵਾਪਸ ਲਓ ਇਹਨਾਂ ਦੀ। ਧੰਨਵਾਦ।